ਅੱਠ ਸੌ ਪਚਵੰਜਾ
ਹਾਂਜੀ।
ਫੋਰ ਸਟਾਰ ਆਪਣਾ ਪਾਵਰ ਸਟੀਅਰਿੰਗ ਦੇ ਵਿੱਚ।
ਹਾਂਜੀ।
ਇਹ ਵੀਰ ਜੀ ਕਿੱਥੋਂ ਦਾ ਨੰਬਰ ਹੈ ਜੀ?
ਇਹ ਨੰਬਰ ਹੈਗਾ ਜੀ ਆਪਣਾ ਪੀ ਬੀ ਉੱਨੀ ਬਰਨਾਲੇ ਦਾ। ਇਹ ਪੰਜਾਬ ਨੰਬਰ ਹੈ ਸੁਨਾਮ ਦਾ ਜੀ।
ਨੰਬਰ ਹੈ ਜੀ ਪੰਜਾਬ ਨੰਬਰ, ਸੁਨਾਮ ਦਾ ਨੰਬਰ ਆ।
ਹਾਂਜੀ।
ਇਹ ਵੀ ਬਿਲਕੁਲ ਓਕੇ ਜੀ ਟਰੈਕਟਰ?
ਹਾਂਜੀ, ਓਕੇ, ਬਿਲਕੁਲ ਤੁਹਾਡੇ ਸਾਹਮਣੇ ਖੜਾ ਹੈ, ਓਕੇ ਜੀ, ਦੋ ਹਜ਼ਾਰ ਇੱਕ ਮਾਡਲ।
ਇਹ ਵੀਰੋ ਮਹਿੰਦਰਾ ਦਾ ਪੀੜੀ ਸੌ ਵਾਲਾ, ਜੇ ਕੋਈ ਮੇਰਾ ਵੀਰ ਸ਼ੌਕੀਨ ਹੋਵੇ, ਕਈ ਭਰਾਵਾਂ ਨੂੰ ਪੁਰਾਣੇ ਟਰੈਕਟਰ ਰੱਖਣ ਦਾ ਸ਼ੌਕ ਹੁੰਦਾ।
ਹਾਂਜੀ।
ਇਹ ਵੀਰ ਕਿੰਨੇ ਮਾਡਲ ਟਰੈਕਟਰ ਹੈ ਜੀ?
ਇਹ ਅੱਸੀ ਮਾਡਲ ਹੈ ਜੀ, ਪੰਜਾਬ ਨੰਬਰ।
ਅੱਸੀ ਮਾਡਲ ਟਰੈਕਟਰ ਆ।
ਜਿਹਨੇ ਕਿਸੇ ਨੇ ਤਿਆਰ ਕਰਾਉਣਾ ਜੀ।
ਹਾਂ, ਤਿਆਰ ਕਰਵਾਉਣਾ ਹੈ ਕਈ ਮੇਰੇ ਭਰਾ ਅੱਜ ਕੱਲ੍ਹ ਬਹੁਤ ਸ਼ੌਕੀਨ ਨੇ ਟਰੈਕਟਰ ਤਿਆਰ ਕਰਵਾਉਣ ਦੇ।
ਹਾਂਜੀ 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 ਚ- ਹਾਂਜੀ ਹਾਂਜੀ।
ਇਹ ਆਪਣਾ ਜੀ ਇੰਜਨ ਗੇਅਰ ਵੱਲੋਂ ਟਰੈਕਟਰ ਕਿਵੇਂ ਹੈ ਜੀ?
ਇਹ ਆਪਾਂ ਨੇ ਕਰਾਇਆ ਜੀ ਇਹਦਾ ਸਾਰਾ ਕੰਮ ਫੁੱਲ। ਇਹ ਤਾਂ ਹੁਣ ਬਸ ਸਿਰਫ ਰੰਗ ਰੰਗ ਕਰਾਉਣ ਤੋਂ ਰਹਿੰਦਾ।
ਸਾਰਾ ਪਲਾਨ। ਠੀਕ ਹੈ ਜੀ, ਰੰਗ ਰੰਗ।
ਬੈ ਹਾਂਜੀ, ਬੈਟਰੀ ਨਵੀਂ, ਚਾਰੇ ਟਾਇਰ ਨਵੇਂ, ਇੰਜਣ ਗੇਅਰ ਦਾ ਫੁੱਲ ਕੰਮ ਕਰਾਤਾ ਹੈ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਅੱਜ ਨਵੇਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਖੜੇ ਆ ਪਿੰਡ ਬੁੱਗੇ, ਆਪਣੇ ਨਾਲ ਵੀਰ ਨੇ, ਉਹ ਇਹਦੇ ਟਰੈਕਟਰ ਦੀ ਡੀਲਰਸ਼ਿਪ ਆ। ਵੀਰ ਉਹਨਾਂ ਕੋਲ ਟਰੈਕਟਰ ਖੜੇ ਨੇ, ਕਾਫੀ ਟਰੈਕਟਰ ਨੇ। ਵੀਰ ਆਪਾਂ ਨੂੰ ਉਹਨਾਂ ਦੇ ਰੇਟ, ਮਾਡਲ ਤੇ ਸਾਰੀ ਜਾਣਕਾਰੀ ਦੱਸਣਗੇ ਤੇ ਫਿਰ ਕੰਡੀਸ਼ਨ ਬਾਰੇ ਲੈਣੀ ਜਾਣਕਾਰੀ। ਵੀਰ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਜੀ।
ਹਾਂਜੀ ਹਾਂਜੀ, thank you ਜੀ, ਧੰਨਵਾਦ।
ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਆਪਣਾ ਐਡਰੈਸ ਦੱਸ ਦਿਓ ਜੀ, ਆਪਣੀ ਫਰਮ ਦਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਸਿਕੰਦਰ ਸਿੰਘ ਸੋਮਾ ਜੀ, ਪਿੰਡ ਬੁੱਗਾ ਖੁਰਦ। ਇਹ ਜਿਹੜਾ ਆਪਣਾ ਟਰੈਕਟਰ ਦਾ ਕੰਮ ਹੈ, ਇਹ ਇੱਥੇ ਬੁੱਗੇ ਅੱਡੇ ਦੇ ਵਿੱਚ ਆ, ਮਾਰਕੀਟ 'ਚ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਵੀਰ ਜੀ, ਸਭ ਤੋਂ ਪਹਿਲਾਂ ਆਪਣੇ ਕੋਲ ਟਰੈਕਟਰ ਜੀ ਸੋਨਾਲੀਕਾ ਸੱਤ ਸੌ ਪੰਜਾਹ ਡੀ I international, ਇਹ ਕਿੰਨੇ ਮਾਡਲ ਦਾ ਟਰੈਕਟਰ ਹੈ ਜੀ?
ਹਾਂਜੀ ਹਾਂਜੀ ਹਾਂਜੀ। ਇਹ ਦੋ ਹਜ਼ਾਰ ਚਾਰ ਮਾਡਲ ਆ ਵੀਰੇ।
ਚਾਰ ਮਾਡਲ ਜੀ।
ਹਾਂਜੀ ਹਾਂਜੀ।
ਇਹ ਕਿੱਥੋਂ ਦਾ ਨੰਬਰ ਹੈ ਜੀ ਇਹ?
ਇਹ ਨੰਬਰ ਪੰਜਾਬ ਆ ਜੀ।
ਪੰਜਾਬ ਨੰਬਰ।
ਹਾਂਜੀ ਹਾਂਜੀ, ਨੰਬਰ ਆਪਣੇ ਸਾਰੇ ਪੰਜਾਬ ਨੇ।
ਇਹ ਮਤਲਬ ਫਸਟ ਪਾਰਟੀ ਹੈ ਕਿੰਨੇ?
ਇਹ ਫਸਟ ਪਾਰਟੀ।
ਫਸਟ ਪਾਰਟੀ ਜੀ।
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਜੀ?
ਫੁੱਲ ਓਕੇ ਜੀ, ਹਲੇ ਚਾਬੀ ਵੀ ਨਹੀਂ ਲੱਗੀ ਜੀ ਕਿਤੇ, ਦੇਖੋ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਉੱਕਣੇ ਹਲੇ ਉੱਕਣੇ ਪਿਆ, ਦੇਖੋ ਕਿੰਨਾ ਰੰਗ ਪਿਆ ਟਰੈਕਟਰ ਨੂੰ ਨਾਲ ਦਾ।
ਬਾਕੀ ਟਾਇਰ ਦਿਖਾ ਦੇ, ਤਕਰੀਬਨ ਟਾਇਰ ਲਗਭਗ ਮੂਹਰੇ ਟਾਇਰ ਤਾਂ ਅੱਸੀ ਪਰਸੈਂਟ ਹੈਗੇ ਨੇ, ਪਿਛਲੇ ਟਾਇਰ ਵੀ ਹੈਗੇ ਨੇ ਲਗਭਗ ਚਾਲੀ ਪੰਤਾਲੀ ਪਰਸੈਂਟ।
ਹਾਂ,
ਕਿਹੜਾ ਡਿਮਾਂਡ ਕਰਦੇ ਵੀਰ ਜੀ ਆਪਾਂ ਟਰੈਕਟਰ ਦੀ?
ਇਹ ਵੀਰੇ ਆਪਾਂ ਦੋ ਪੈਂਹਠ ਦਾ ਦੇਵਾਂਗੇ ਟਰੈਕਟਰ।
ਦੋ ਪੈਂਹਠ ਦਾ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਦੂਜਾ ਹੈਗਾ ਜੀ ਸੱਤ ਸੌ ਪੈਂਤੀ,
ਹਾਂਜੀ ਹਾਂਜੀ।
ਇਹ ਕਿੰਨਾ ਮਾਡਲ ਆ ਵੀਰ ਜੀ?
ਇਹ ਵੀਰ ਜੀ ਹੈਗਾ ਸਤਾਨਵੇਂ ਮਾਡਲ।
ਸਤਾਨਵੇਂ ਮਾਡਲ ਆ, ਪੰਜਾਬ ਨੰਬਰ ਆ।
ਹਾਂਜੀ, ਪੰਜਾਬ ਨੰਬਰ।
ਵੀਰੇ ਇੱਕ ਵੀ ਦਿਖਾ ਦੇ।
ਇਹ ਵੀ ਦੇ
ਇਹ ਵੀ ਓਰੀਜਨਲ ਆ ਜੀ?
ਸਾਰਾ ਟਰੈਕਟਰ ਰੀਜਨਲ ਹੈ ਜੀ। ਟਰੈਕਟਰ ਇਹ ਇਹ ਵੀ ਨਹੀਂ ਖੁੱਲਿਆ, ਦੇਖੋ ਤੁਸੀਂ ਕਿਵੇਂ ਰੱਖਿਆ ਹੈ ਬੰਦਿਆਂ ਦਾ, ਕਿਵੇਂ ਸਾਂਭ ਕੇ ਰੱਖਿਆ ਟਰੈਕਟਰ।
ਠੀਕ ਹੈ ਜੀ। ਇਹ ਕਿੰਨੀ ਪਾਰਟੀ ਹੈ ਜੀ?
ਇਹ ਵੀ ਫਸਟ ਪਾਰਟੀ।
ਇਹ ਫਸਟ ਪਾਰਟੀ ਹੈ ਜੀ।
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਬਿਲਕੁਲ ਨਹੀਂ ਓਕੇ ਆ ਜੀ।
ਬਿਲਕੁਲ ਓਕੇ ਜੀ, ਬਿਲਕੁਲ।
ਇਹਦਾ ਟਰੈਕਟਰ ਦੇ ਵੀਰੇ ਕਾਗਜ਼ ਪੱਤਰਾਂ ਵੱਲੋਂ ਬਿਲਕੁਲ
ਐ ਨਹੀਂ, ਆਪਾਂ ਬਗੈਰ ਕਾਗਜ਼ ਪੱਤਰਾਂ ਲੈਂਦੇ ਨਹੀਂ ਟਰੈਕਟਰ ਕੋਈ। ਹਾਂਜੀ, ਓਕੇ, ਕਾਗਜ਼ ਵਾਲਾ ਓਕੇ ਲੈਂਦੇ ਹਾਂ।
ਠੀਕ ਹੈ, ਠੀਕ ਹੈ ਜੀ। ਇਹਦੀ ਕਿੰਨੀ ਡਿਮਾਂਡ ਕਰਦੇ ਜੀ ਆਪਾਂ?
ਇਹ ਦੇਵਾਂਗੇ ਜੀ ਇੱਕ ਪਚਾਸੀ ਦਾ।
ਇੱਕ ਪਚਾਸੀ ਦਾ ਵੀਰੇ ਟਰੈਕਟਰ ਆ।
ਹਾਂਜੀ
ਤੁਸੀਂ ਟਾਇਰ ਦੇਖ ਰਹੇ ਹੋ, ਟਾਇਰ ਲਗਭਗ ਨਵੇਂ ਹੀ ਨੇ, ਨੱਬੇ ਪਚਾਨਵੇਂ ਪਰਸੈਂਟ ਟਾਇਰ ਖੜੇ ਨੇ। ਤੇ ਅਗਲਾ ਆ ਗਿਆ ਜੀ ਅੱਠ ਸੌ ਪਚਵੰਜਾ ਫੋਰ ਸਟਾਰ ਆਪਣਾ ਪਾਵਰ ਸਟੀਅਰਿੰਗ ਦੇ ਵਿੱਚ।
ਹਾਂਜੀ।
ਇਹ ਵੀਰ ਜੀ ਕਿੱਥੋਂ ਦਾ ਨੰਬਰ ਹੈ ਜੀ?
ਇਹ ਨੰਬਰ ਹੈਗਾ ਜੀ ਆਪਣਾ ਪੀ ਬੀ ਉੱਨੀ ਬਰਨਾਲੇ ਦਾ।
ਬਰਨਾਲੇ ਦਾ ਨੰਬਰ ਆ।
ਹਾਂਜੀ, ਫਸਟ ਪਾਰਟੀ ਦਾ, ਹਾਂਜੀ।
ਪੀ ਬੀ ਉੱਨੀ। ਟਾਇਰ ਹੈਗੇ ਨੇ ਬਿਲਕੁਲ ਬ੍ਰਾਂਡ ਨਿਊ ਟਾਇਰ ਨੇ ਚਾਰੇ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਪਾਵਰ ਸਟੀਅਰਿੰਗ ਆ। ਇਹ ਵੀ ਫਸਟ ਪਾਰਟੀ ਹੈ ਜੀ?
ਫਸਟ ਪਾਰਟੀ।
ਫਸਟ ਪਾਰਟੀ ਹੈ।
ਹਾਂਜੀ।
ਇਹਦਾ ਮਤਲਬ ਹੈ ਵੀ ਕਹਿਣ ਦੀ ਲੋੜ ਨਹੀਂ ਹੈਗੀ, ਦੇਖੇ ਰਿਹਾ ਟਰੈਕਟਰ ਜੀ, ਇੰਜਣ ਗੇਅਰ ਦਾ ਬਿਲਕੁਲ ਘਣ ਵਰਗਾ ਹੋਊਗਾ।
ਹਾਂਜੀ ਹਾਂਜੀ ਰੀਜਨਲ ਰੀਜਨਲ ਹਾਂਜੀ ਹਾਂਜੀ ਹਾਂਜੀ।
ਕਿੰਨੀ ਡਿਮਾਂਡ ਕਰਦੇ ਆਪਾਂ ਇਹਦੀ?
ਇਹ ਦੇਵਾਂਗੇ ਚਾਰ ਲੱਖ ਤੀਹ ਹਜ਼ਾਰ ਦਾ ਟਰੈਕਟਰ।
ਚਾਰ ਲੱਖ ਤੀਹ ਹਜ਼ਾਰ ਦਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਅਗਲਾ ਆ ਗਿਆ ਮੈਸੀ ਦੋ ਸੌ ਪੰਤਾਲੀ, ਰੇਡੀਅਲ ਦੇ ਟਾਇਰ ਪਏ ਹੋਏ ਨੇ ਪਿੱਛੇ।
ਹਾਂਜੀ। ਹਾਂਜੀ ਹਾਂਜੀ।
ਇਹ ਕਿੰਨੀ ਪਾਰਟੀ ਦਾ ਨਾਮ ਆ ਜੀ?
ਇਹ ਸੈਕੰਡ ਪਾਰਟੀ ਹੈ ਜੀ।
ਸੈਕੰਡ ਪਾਰਟੀ, ਠੀਕ ਹੈ ਜੀ।
ਹਾਂਜੀ ਹਾਂਜੀ।
ਨੰਬਰ ਕਿੱਥੋਂ ਦਾ ਜੀ ਇਹ?
ਹਾਂਜੀ।
ਨੰਬਰ ਕਿੱਥੋਂ ਦਾ ਹੈ?
ਨੰਬਰ ਇਹ ਤਾਂ ਪੰਜਾਬ ਦਾ ਹੀ ਆ, ਮੇਰੇ ਧਿਆਨ ਨਹੀਂ। ਪਾਸਿੰਗ ਆ, ਸਤਾਈ ਤੱਕ ਪਾਸਿੰਗ ਆ, ਚਿੱਪ ਵਾਲੀ ਕਾਪੀ ਆ।
ਸਤਾਈ ਤੱਕ ਪਾਸਿੰਗ ਆ, ਚੱਪੜੀ ਕਾਪੀ ਹੈ।
ਹਾਂਜੀ ਹਾਂਜੀ ਹਾਂਜੀ, ਦੋ ਹਜ਼ਾਰ ਦੋ ਮਾਡਲ।
ਦੋ ਹਜ਼ਾਰ ਦੋ ਮਾਡਲ ਆ।
Double clutch.
Double clutch, ਉਹਦੇ ਸਾਡੇ ਉੱਪਰ ਫਾਈਬਰ ਦੀ ਛਤਰੀ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਪਿਛਲੇ ਟਾਇਰ ਰੇਡੀਅਲ ਨੇ, ਲਗਭਗ ਨਵੇਂ ਵਰਗੇ ਟਾਇਰ ਪਏ ਨੇ।
ਹਾਂਜੀ।
ਨੱਬੇ ਪਰਸੈਂਟ ਟਾਇਰ ਟਰੈਕਟਰ ਦੇ ਖੜੇ ਨੇ ਚਾਰੇ।
ਹਾਂਜੀ ਹਾਂਜੀ।
ਇਹਦੀ ਕਿੰਨੀ ਡਿਮਾਂਡ ਹੈ ਜੀ?
ਇਹ ਆਪਾਂ ਦੇਵਾਂਗੇ ਦੋ ਲੱਖ ਪੈਂਤੀ ਹਜ਼ਾਰ ਦਾ ਜੀ।
ਦੋ ਲੱਖ ਪੈਂਤੀ ਹਜ਼ਾਰ ਦਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਅਗਲਾ ਆ ਗਿਆ ਫੇਰ ਸੋਨਾਲੀਕਾ ਇੰਟਰਨੈਸ਼ਨਲ ਡੀ I ਸੱਠ।
ਹਾਂਜੀ।
ਇਹ ਕਿੰਨਾ ਆਪਣਾ ਕਿੱਥੋਂ ਦਾ ਨੰਬਰ ਹੈ ਜੀ?
ਇਹ ਪੰਜਾਬ ਨੰਬਰ ਹੈ ਸੁਨਾਮ ਦਾ ਜੀ।
ਪੰਜਾਬ ਨੰਬਰ, ਸੁਨਾਮ ਦਾ ਨੰਬਰ ਆ।
ਹਾਂਜੀ।
ਇਹ ਵੀ ਬਿਲਕੁਲ ਓਕੇ ਜੀ ਟਰੈਕਟਰ?
ਹਾਂਜੀ, ਓਕੇ ਬਿਲਕੁਲ, ਤੁਹਾਡੇ ਸਾਹਮਣੇ ਖੜਾ ਐਨ ਓਕੇ ਜੀ, ਦੋ ਹਜ਼ਾਰ ਇੱਕ ਮਾਡਲ ਆ।
ਦੋ ਹਜ਼ਾਰ ਇੱਕ ਮਾਡਲ ਆ।
ਹਾਂਜੀ ਹਾਂਜੀ।
ਤੇ ਕਿੰਨੀ ਪਾਰਟੀ ਦੇ ਨਾਲ ਚੱਲ ਰਿਹਾ ਜੀ?
ਇਹ ਦੂਜੀ ਦੇ ਜੀ।
ਦੂਜੀ ਤਰ੍ਹਾਂ ਚੱਲ ਰਿਹਾ।
ਹਾਂਜੀ ਹਾਂਜੀ।
ਬਾਕੀ ਸਾਰੇ ਸੁਰ ਉੱਪਰ ਲੱਗੀ ਹੋਈ, ਤੁਸੀਂ ਦੇਖ ਸਕਦੇ ਹੋ ਟਾਇਰਾਂ ਦੀ ਕੰਡੀਸ਼ਨ ਵੀ। ਪਿਛਲੇ ਟਾਇਰ ਚੌਦਾਂ ਨੌ ਅਠਾਈ ਦੇ ਨੇ, ਹਨਾ ਜੀ?
ਸੋਲਾਂ ਦੇ।
ਸੋਲਾਂ ਜੀ।
ਸੋਲਾਂ ਦੇ?
ਸੋਲਾਂ ਨੌ ਦੇ, ਹਾਂਜੀ।
ਠੀਕ ਹੈ, ਸੋਲਾਂ ਦੇ ਟਾਇਰ ਨੇ। ਬਾਕੀ ਤੁਸੀਂ ਟਾਇਰ ਦੇਖ ਸਕਦੇ ਹੋ, ਲਗਭਗ ਅੱਸੀ ਪਰਸੈਂਟ ਟਾਇਰ ਟਰੈਕਟਰ ਦੇ ਖੜੇ ਨੇ। ਕਿੰਨੇ ਅੰਦਰ ਦਾ ਟਰੈਕਟਰ ਪਰ ਜੀ ਇਹ?
ਇਹ ਦੇਣਾ ਸਵਾ ਦੋ ਲੱਖ ਦਾ ਜੀ।
ਸਵਾ ਦੋ ਲੱਖ ਦਾ। ਜਿਵੇਂ ਟਰੈਕਟਰ ਦੇ ਉੱਪਰ ਸਪੀਕਰ ਸਪੂਕਰ ਲੱਗੇ ਹੋਏ ਨੇ, ਇਹ ਸਾਰੇ ਨਾਲ ਹੀ ਦਿੰਦੇ ਨੇ?
ਹਾਂਜੀ ਹਾਂਜੀ, ਸਾਰਾ ਓਕੇ ਨਾਲੇ ਆ ਜੀ, ਨਾਲੇ।
ਇਹਦੇ ਨਾਲ ਆਪਾਂ ਹੋਰ ਡੰਡਾ ਟੌਪਲਿੰਗ ਵਗੈਰਾ ਵਗੈਰਾ ਦਿੰਦੇ?
ਡੰਡਾ ਟੌਪਲਿੰਗ ਸਾਰੇ ਨਾਲ ਨੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਆਜੋ ਵੀਰੇ, ਉਹ ਕੁਛ ਟਰੈਕਟਰ ਵੀਰ ਕੋਲ ਅੰਦਰ ਵੀ ਖੜੇ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ।
ਉਹ ਦਿਖਾਵਾਂਗੇ, ਉਹ ਖੜਾ ਜੀ।
ਆਜੋ, ਟਰੈਕਟਰ ਉੱਧਰ ਖੜਾ ਹੈ, ਉਹ ਵੀ ਤੁਹਾਨੂੰ ਆਪਾਂ ਨਿਗਾਹ ਮਰਾ ਦਈਏ। ਇਹ ਖੜਾ ਜੀ ਮਹਿੰਦਰਾ ਚਾਰ ਸੌ ਚੁਤਾਲੀ ਸੁਪਰ।
ਹਾਂਜੀ।
ਇਹ ਵੀਰੋ ਮਹਿੰਦਰਾ ਦਾ ਪੀੜੀ ਸੌ ਵਾਲਾ, ਜੇ ਕੋਈ ਮੇਰਾ ਵੀਰ ਸ਼ੌਕੀਨ ਹੋਵੇ, ਕਈ ਭਰਾਵਾਂ ਨੂੰ ਪੁਰਾਣੇ ਟਰੈਕਟਰ ਰੱਖਣ ਦਾ ਸ਼ੌਕ ਹੁੰਦਾ।
ਹਾਂਜੀ।
ਇਹ ਵੀਰੇ ਕਿੰਨੇ ਵਾਲਾ ਟਰੈਕਟਰ ਹੈ ਜੀ?
ਇਹ ਅੱਸੀ ਮਾਡਲ ਹੈ ਜੀ, ਪੰਜਾਬ ਨੰਬਰ।
ਅੱਸੀ ਮਾਡਲ ਟਰੈਕਟਰ ਆ।
ਪੰਜਾਬ ਨੰਬਰ ਆ, ਤੀਜੇ ਥਾਂ ਨਾਮ।
ਤੀਜੇ ਥਾਂ ਨੌ ਆ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ।
ਡੀ ਆਈ ਹੋਇਆ ਹੋਇਆ ਇੰਜਣ ਇਹਦਾ।
ਡੀ ਆਈ ਹੋਇਆ ਹੋਇਆ।
ਹਾਂਜੀ।
ਇਹ ਵੀ ਕਾਪੀ ਕੂਪੀ ਵੱਲੋਂ ਸਭ ਕੁਛ ਹੈਗਾ ਜੀ।
ਸਾਰਾ ਕੁਛ ਹੈਗਾ, ਹਾਂਜੀ ਹਾਂ, ਸਾਰਾ ਕੁਛ ਹੈਗਾ।
ਠੀਕ ਹੈ। ਇਹਦੀ ਕਿੰਨੀ ਡਿਮਾਂਡ ਕਰਦੇ ਜੀ ਆਪਾਂ?
ਇਹ ਆਪਾਂ ਦੇਵਾਂਗੇ ਜੀ ਇੱਕ ਇੱਕ ਲੱਖ ਤੀਹ ਹਜ਼ਾਰ ਦਾ।
ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਮਿਲੂਗਾ।
ਹਾਂਜੀ।
ਬਹੁਤ ਭਰਾ ਹੁੰਦਾ ਜਿਹਨਾਂ ਵੀ ਪੁਰਾਣੇ ਟਰੈਕਟਰ ਲੈ ਕੇ ਮੋਡੀਫਾਈ ਕਰਾਉਣਾ ਸ਼ੌਕ ਹੁੰਦਾ ਏ।
ਹਾਂਜੀ ਹਾਂਜੀ, ਮੋਡੀਫਾਈ ਕਰਾਉਣਾ।
ਜੇ ਕੋਈ ਮੇਰਾ ਭਰਾ ਹੋਵੇ ਤਾਂ ਜ਼ਰੂਰ ਵੀਰ ਨਾਲ ਕੰਟੈਕਟ ਕਰਿਓ।
ਹਾਂਜੀ।
ਆ ਵੀ ਹੁਣ ਆਪਾਂ ਆੜੇ ਅੰਦਰ ਦਿਖਾ ਦਈਏ।
ਹਾਂਜੀ ਹਾਂਜੀ ਹਾਂਜੀ
ਇਹ ਤਰਾਨਵੇਂ ਮਾਡਲ।
ਹੁਣ ਸੱਤੀ ਸੌ ਕਿੰਨਾ ਮਾਡਲ ਦੱਸਿਆ ਜੀ?
ਤਰਾਨਵੇਂ।
ਤਰਾਨਵੇਂ ਮਾਡਲ ਜੀ।
ਹਾਂਜੀ।
ਤਰਾਨਵੇਂ ਮਾਡਲ ਟਰੈਕਟਰ ਆ। ਬਾਕੀ ਟਾਇਰ ਟੂਰ ਇਹਦੇ ਵੀ ਬੜੇ ਘੈਂਟ ਪਏ ਨੇ। ਲਗਭਗ ਪਿਛਲੇ ਟਾਇਰ ਸੱਠ ਪਰਸੈਂਟ, ਪੰਜਾਹ ਸੱਠ ਪਰਸੈਂਟ ਹੈਗੇ ਨੇ, ਮੂਹਰਲੇ ਟਾਇਰ ਵੀ ਸੱਤਰ ਪਝੱਤਰ ਪਰਸੈਂਟ ਹੈਗੇ ਨੇ। ਇਹ ਵੀ ਜੀ ਇੰਜਨ ਗੇਅਰ ਦਾ ਟਰੈਕਟਰ ਕਿਵੇਂ ਹੈ ਜੀ ਇਹ?
ਪੂਰਾ ਓਕੇ ਆ ਜੀ ਐਨ।
ਪੂਰਾ ਓਕੇ।
ਹਾਂਜੀ ਹਾਂ, ਬਸ ਸਾਰਾ ਟਰੈਕਟਰ ਓਰੀਜਨਲ ਹੈ।
ਪਚਾਨਵੇਂ ਮਾਡਲ ਹੈ ਜੀ,
ਹਾਂਜੀ, ਮਗਰਾੜ ਮਗਰਾੜ ਦੁਆਰਾ ਲੱਗੇ,
ਤਰਾਨਵੇਂ।
ਤਰਾਨਵੇਂ ਮਾਡਲ, ਜਿਹੜੀ ਸਾਰਾ ਓਰੀਜਨਲ ਨੰਬਰ ਕਾਰਡ ਲੱਗੇ ਹੋਏ ਨੇ ਦੁਬਾਰੇ।
ਮਗਰਾੜ ਦੁਆਰੇ ਲੱਗੇ ਨੇ ਇਕੱਲੇ।
ਠੀਕ ਹੈ, ਠੀਕ ਹੈ ਜੀ। ਕਿੰਨੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹ ਵੀ ਦੇਵਾਂਗੇ ਜੀ ਆਪਾਂ ਟਰੈਕਟਰ ਇੱਕ ਲੱਖ ਪੈਂਤੀ ਹਜ਼ਾਰ।
ਇੱਕ ਪੈਂਤੀ ਦਾ ਦੇਵਾਂਗੇ। ਉੱਪਰ ਸਪੀਕਰ ਸਪੂਕਰ ਡੈਕ ਡੁੱਕ ਲੱਗਿਆ ਹੋਇਆ, ਬਾਕੀ ਡੰਡੇ ਵਾਲੀ ਛਤਰੀ ਲੱਗੀ ਹੋਈ ਹੈ।
ਹਾਂਜੀ, ਓਕੇ ਐਨ। ਹਾਂਜੀ। ਹਾਂਜੀ।
ਤੇ ਅਗਲਾ ਆਪਾਂ ਦਿਖਾ ਦੀ ਮੈਸੀ।
ਹਾਂਜੀ ਹਾਂ, ਇਹ ਤਾਂ।
ਇਹ ਨੱਬੇ ਮਾਡਲ ਹੈ ਜੀ।
ਇੱਕ ਇਹ ਵੀ ਮੇਰਾ ਭਰਾ ਜੇ ਕੋਈ ਟਰੈਕਟਰ ਜਿਵੇਂ ਮੈਸੀ ਖੜਿਆ ਹੈ, ਤੁਹਾਨੂੰ ਪਤਾ ਹੈ ਇੱਕ ਹਜ਼ਾਰ ਪੈਂਤੀ ਫਰੈਂਕਸਨ, ਇਹ ਵੀ ਪੁਰਾਣੇ ਜਿਵੇਂ ਆਪਾਂ ਕਹਿੰਦੇ ਹਾਂ ਵਿਰਾਸਤ ਆਪਣੀ ਕਾਫੀ
ਹਾਂਜੀ ਹਾਂਜੀ, ਜਿਹਨੇ ਕਿਸੇ ਨੇ ਤਿਆਰ ਕਰਾਉਣਾ ਜੀ।
ਹਾਂਜੀ ਹਾਂ,
ਹਾਂ ਤਿਆਰ ਕਰਵਾਉਣਾ ਹੈ। ਕਈ ਮੇਰੇ ਭਰਾ ਅੱਜ ਕੱਲ੍ਹ ਬਹੁਤ ਸ਼ੌਕੀਨ ਨੇ ਟਰੈਕਟਰ ਤਿਆਰ ਕਰਵਾਉਣ ਦੇ।
ਹਾਂਜੀ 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 ਚ- ਹਾਂਜੀ ਹਾਂਜੀ।
ਇਹ ਆਪਣਾ ਜੀ ਇੰਜਨ ਗੇਅਰ ਵੱਲੋਂ ਟਰੈਕਟਰ ਕਿਵੇਂ ਹੈ ਜੀ?
ਇਹ ਆਪਾਂ ਨਹੀਂ ਕਰਾਇਆ ਜੀ ਇਹਦਾ ਸਾਰਾ ਕੰਮ ਫੁੱਲ। ਇਹ ਤਾਂ ਹੁਣ ਬਸ ਸਿਰਫ ਰੰਗ ਰੰਗ ਕਰਾਉਣ ਤੋਂ ਰਹਿੰਦਾ।
ਸਾਰਾ ਪਤਾ ਹੈ। ਠੀਕ ਹੈ ਜੀ, ਰੰਗ ਰੰਗ
ਬੈ ਹਾਂਜੀ, ਬੈਟਰੀ ਨਵੀਂ, ਚਾਰੇ ਟਾਇਰ ਨਵੇਂ, ਇੰਜਣ ਗੇਅਰ ਦਾ ਫੁੱਲ ਕੰਮ ਕਰਾਤਾ ਐਨ।
ਕਾਪੀ ਕਾਗਜ਼ ਕਿਵੇਂ ਨੇ ਜੀ ਇਹਦੇ?
ਇਹ ਪੰਜਾਬ ਨੰਬਰ ਆ ਜੀ, ਦੂਜੇ ਥਾਂ ਨੌ।
ਪੰਜਾਬ ਨੰਬਰ ਦੂਜੇ ਥਾਂ ਦਾ ਨੌ।
ਹਾਂਜੀ।
ਆਪਣਾ ਕਿੰਨਾ ਡਿਮਾਂਡ ਕਰਦੇ ਆ ਟਰੈਕਟਰ ਦੀ?
ਇਹਦੀ ਇੱਕ ਚਾਲੀ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਜੀ।
ਹਾਂਜੀ।
ਬਾਕੀ ਹੋਰ ਮਾੜਾ ਮੁੰਡਾ ਮਾਨਤਾਨ ਕਰੇਗਾ ਯਾਰ?
ਉਹ ਹੋ ਜਾਊਗਾ ਜੀ, ਚਲੋ ਮੌਕੇ ਤੇ ਜਦੋਂ ਆਉਂਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਅਗਲੇ ਤੁਹਾਨੂੰ ਆਪਾਂ ਹੋਰ ਦਿਖਾਉਂਦੇ ਆ ਬਾਈਆਂ ਕੋਲ, ਉਹਦੇ ਵੀਰਾਂ ਕੋਲ ਦੋ ਟਰੈਕਟਰ ਹੋਰ ਖੜੇ ਨੇ। ਮਹਿੰਦਰਾ ਦੋ ਸੌ ਪਚਵੰਜਾ ਜੀ ਹੈ ਜੀ, ਮਤਲਬ ਇਹ ਵੀ ਕਾਫੀ
ਹਾਂਜੀ। ਹਾਂਜੀ, ਦੋ ਸਿਲੰਡਰ ਆ ਜੀ ਇਹ।
ਖਰਚਾ ਬਹੁਤ
ਦੋ ਸਿਲੰਡਰ।
ਹਾਂਜੀ ਹਾਂਜੀ।
ਘੱਟ ਹੈ ਜੀ ਇਹਦਾ।
ਇਹ ਆਪਣਾ ਕਿੰਨਾ ਨੰਬਰ ਆ ਜੀ?
ਇਹ ਪੰਜਾਬ ਦਾ ਨੰਬਰ ਆ ਜੀ, ਨੱਬੇ ਮਾਡਲ ਆ।
ਪੰਜਾਬ ਦਾ ਨੰਬਰ ਆ, ਨੱਬੇ ਮਾਡਲ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਇੰਜਨ ਕਿਹਦੇ ਵੱਲੋਂ ਕਿਵੇਂ ਟਰੈਕਟਰ ਜੀ?
ਓਕੇ ਜੀ, ਐਨ ਬਾਹ ਕੇ ਲੈ ਜਾਵੇ ਚਾਹੇ ਅਗਲਾ।
ਨਵੀਂ ਬੈਟਰੀ ਹੋਰ।
ਬੈਟਰੀ ਬੂਟਰੀ ਬਿਲਕੁਲ ਵੀ ਨਹੀਂ ਕਹਿੰਦੇ ਨਵੀਂ ਰੱਖੀ ਵਾ। ਟਾਇਰ ਵੀ ਤੁਸੀਂ ਦੇ ਸਕਦੇ ਹੋ, ਪਿਛਲੇ ਟਾਇਰ ਲਗਭਗ ਹੈਗੇ ਨੇ ਸੱਠ ਸੱਤਰ percent, ਐਮ ਆਰ ਐਫ ਦੇ ਟਾਇਰ ਨੇ।
ਹਾਂਜੀ, ਟਾਇਰ ਬਹੁਤ ਨੇ, M R F ਦੇ ਟਾਇਰ ਨੇ ਜੀ।
ਤੇ ਇੱਕ ਦਿਨ ਡਿਮਾਂਡ ਕਰਦੇ ਜੀ ਆਪਾਂ ਜੀ?
ਇਹਦੀ ਇੱਕ ਪੰਦਰਾਂ ਜੀ।
ਇੱਕ ਪੰਦਰਾਂ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਅਗਲਾ ਆ ਗਿਆ ਜੀ ਮਹਿੰਦਰਾ ਇੰਟਰਨੈਸ਼ਨਲ।
ਤੇ ਪੁਰਾਣਾ ਜੀ ਹੀਟਰਾਂ ਵਾਲਾ।
ਇਹ ਹਿੱਟ ਠੀਕ ਹੈ, ਠੀਕ ਹੈ ਜੀ। ਇਹ
ਹਾਂਜੀ ਹਾਂਜੀ ਹਾਂ।
ਹਾਂਜੀ, ਕਈ ਵਾਰ ਕੋਈ ਕਹਿੰਦਾ ਮੈਂ ਇੰਜਣ ਧਰਾਉਣਾ ਹੈ, ਇਸ ਤਰ੍ਹਾਂ ਵੀ ਤਿਆਰ ਕਰਾਉਣਾ।
ਹਾਂਜੀ ਹਾਂਜੀ। ਇਹ ਕਿੰਨਾ ਮਾਡਲ ਹੈ ਜੀ?
ਇਹ ਹੈਗਾ ਜੀ ਮਾਡਲ ਚੁਰਾਸੀ।
ਚੁਰਾਸੀ ਮਾਡਲ ਟਰੈਕਟਰ ਆ।
ਹਾਂਜੀ
ਜਿਵੇਂ ਕੋਈ ਮੇਰੇ ਭਰਾ ਇਹੋ ਜਿਹੇ ਹੁੰਦੇ ਜਿਹੜੇ ਸ਼ੌਕੀਨ ਟਰੈਕਟਰਾਂ ਦੇ, ਜਿਹਨਾਂ ਨੂੰ ਤਿਆਰ ਕਰਵਾਉਣਾ ਸ਼ੌਂਕ ਹੁੰਦਾ ਏ।
ਹਾਂਜੀ ਹਾਂਜੀ, ਐਨ ਸੈਲਫ ਸਟਾਰਟ ਆ, ਚਾਲੂ ਹਾਲਤ 'ਚ ਆ, ਕੋਈ ਉਹ ਨਹੀਂ।
ਠੀਕ ਹੈ ਜੀ, ਸੈਲਫ ਸਟਾਰਟ ਹੈ।
ਹਾਂਜੀ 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 ਹਾਂਜੀ।
ਬਾਕੀ ਇੰਜਨ ਇਹਦੇ ਵੱਲੋਂ ਬਿਲਕੁਲ ਓਕੇ ਜੀ।
ਐਨ ਓਕੇ ਜੀ, ਓਕੇ। ਹਾਂਜੀ ਹਾਂ
ਠੀਕ ਹੈ, ਠੀਕ ਹੈ ਜੀ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਟਾਇਰ ਪਿਛਲੇ ਪਏ ਲਗਭਗ ਪੰਜਾਹ ਪਰਸੈਂਟ, ਸੱਠ ਪਰਸੈਂਟ ਹੈਗੇ ਨੇ।
ਹਾਂਜੀ
ਮੁਰਲੇ ਟਾਇਰ ਹਾਲਾਂਕਿ ਪੈਣ ਵਾਲੇ ਨੇ, ਤੇ ਜਿਹਨੇ ਤਿਆਰ ਕਰਵਾਉਣਾ ਤਾਂ ਸਾਰੇ ਪਾਊਗੇ ਟਰੈਕਟਰ ਦੇ ਟਾਇਰ।
ਹਾਂਜੀ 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 ਇਹ ਪਚਾਸੀ ਹਜ਼ਾਰ ਦਾ ਦੇਵਾਂਗੇ।
ਇਹਦੀ ਕਿੰਨੀ ਡਿਮਾਂਡ ਕਰਦੇ ਜੀ? ਪਚਾਸੀ ਹਜ਼ਾਰ। ਠੀਕ ਹੈ, ਠੀਕ ਹੈ ਜੀ।
ਹਾਂਜੀ
ਇਹ ਵੀ ਕਾਰੇ ਹੋਏ ਵੱਲੋਂ ਕਾਪੀ ਹੈ ਕੋਈ ਹੈਗੀ?
ਹਾਂਜੀ, ਓਕੇ, ਐਨ ਪੰਜਾਬ ਨੰਬਰ ਹੈ ਜੀ।
ਠੀਕ ਠੀਕ ਹੈ ਜੀ।
ਹਾਂ। ਹਾਂਜੀ।
ਵੀਰ ਜੀ, ਹੋਰ ਵੀ ਟਰੈਕਟਰ ਜੀ ਆਪਣੇ ਕੋਲ ਫਿਲਹਾਲ ਇਹੀ ਟਰੈਕਟਰ ਨੇ?
ਟਰੈਕਟਰ ਹੈਗੇ ਨੇ ਜੀ ਹੋਰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਲੈ ਕੇ ਆਉਣਾ, ਦੁਕਾਨ ਤੇ ਲੈ ਕੇ ਆਉਣਾ ਹਾਲੇ।
ਉਹ ਗਏ ਹੋਏ ਨੇ ਜੀ।
ਉਹ ਆਪਾਂ ਤੁਹਾਨੂੰ ਆਪਾਂ ਇਹ ਅਗਲੀ ਵੀਡੀਓ ਵਿੱਚ, ਨੈਕਸਟ ਵੀਡੀਓ ਦੇ ਵਿੱਚ ਦਿਖਾ ਦਾਂਗੇ।
ਬਾਕੀ ਹਾਂਜੀ ਹਾਂ ਹਾਂਜੀ।
ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਨੰਬਰ, ਆਪਣਾ ਕੰਟੈਕਟ ਨੰਬਰ ਬੋਲ ਦਿਓ ਆਪਣੇ ਚੈਨਲ ਤੇ।
ਹਾਂਜੀ, ਮੇਰਾ ਨੰਬਰ ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਬਾਈ ਚੌਂਤੀ।
ਹੋਰ ਕੰਟੈਕਟ ਨੰਬਰ ਹੈਗਾ ਕੋਈ?
ਬਸ ਇੱਕੋ ਹੀ ਹੈ ਜੀ।
ਅਠਾਨਵੇਂ ਸੱਤ ਸੌ ਪੱਚੀ ਜੀ ਜ਼ੀਰੋ ਬਾਈ ਚੌਂਤੀ।
ਜ਼ੀਰੋ ਬਾਈ ਚੌਂਤੀ। ਹਾਂਜੀ
ਹਾਂਜੀ ਬ్రో, ਜਿਹੜੇ ਵੀਰ ਦੇ ਕੰਟੈਕਟ ਨੰਬਰ।
ਹਾਂਜੀ।
ਜੇ ਕੋਈ ਮੇਰਾ ਭਰਾ ਟਰੈਕਟਰ ਲੈਣਾ ਚਾਹੁੰਦਾ ਜੀ, ਤਾਂ ਵੀਰ ਜੀ ਇੱਕ ਵਾਰ ਤੁਸੀਂ ਆਪਣੀ ਲੋਕੇਸ਼ਨ ਇੱਕ ਵਾਰ ਫਿਰ ਦੱਸ ਦਿਓ ਜੀ।
ਹਾਂਜੀ, ਆਪਣਾ ਮ- ਅਮਲੋਹ ਤੋਂ ਜਿਹੜੀ ਜੌੜੇ ਪੁਲ ਮਲੇਰਕੋਟਲਾ ਰੋਡ ਜਾਂਦੀ ਆ, ਉਹਦੇ ਉੱਪਰ ਆ ਬੁੱਗਾ ਅੱਡਾ ਪੈਂਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਵੀਰ ਦੀ ਲੋਕੇਸ਼ਨ ਆ ਆਪਣਾ ਡੀਲਰਸ਼ਿਪ ਦੀ।
ਹਾਂਜੀ
ਜੇ ਕੋਈ ਮੇਰਾ ਭਰਾ ਟਰੈਕਟਰ ਲੈਣਾ ਚਾਹੁੰਦਾ ਹੈ ਤਾਂ ਜ਼ਰੂਰ ਵੀਰ ਨਾਲ ਕੰਟੈਕਟ ਕਰਕੇ ਆਪਣਾ ਆਇਓ।
ਹਾਂਜੀ
ਵੀਰ ਨੇ ਬੜੇ ਘੈਂਟ ਤਾਂ ਪੁਰਾਣੇ ਟਰੈਕਟਰ ਵੀਰ ਕੋਲ ਦੋ ਤਿੰਨ ਜਿਹੜੇ ਬੜੇ ਆਪਣਾ ਸ਼ੌਕੀਨ ਬੰਦਿਆਂ ਲਈ ਤਿਆਰ ਕਰਵਾਉਣ ਵਾਲੇ ਉਹ ਖੜੇ ਨੇ। ਬਾਕੀ ਵੀ ਟਰੈਕਟਰ ਬੜੇ ਸੋਹਣੇ ਨੇ। ਆਪਣਾ ਜ਼ਰੂਰ ਵੀਰ ਨੂੰ ਮੌਕਾ ਦਿਓ, ਵੀਰ ਕੋਲ ਪਹੁੰਚੋ।
ਹਾਂਜੀ।
ਬਾਕੀ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਵੀਡੀਓ ਕਰ ਲਿਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਕਮੈਂਟ। ਧੰਨਵਾਦ ਜੀ।
ਧੰਨਵਾਦ।